ਇਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ੋਂਕਾਰ ਸਿੰਘ ਪੁਰਾਣਾ ਪੰਘਾਲਾ ਮੇਰੇ ਨਾਲ ਸਾਡੇ ਪ੍ਰਧਾਨ ਜੀ ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ ਜੋਨ ਪ੍ਰਧਾਨ ਆਪਣੇ ਨਰਿੰਦਰ ਸਿੰਘ ਨਾਰਪੁਰ ਗੁਲਵਿੰਦਰ ਸਿੰਘ ਇਕਾਈ ਪ੍ਰਧਾਨ ਸਾਡੇ ਮੰਜਪੁਰ ਤੋਂ ਤੇ ਹੋਰ ਜਿੰਨੇ ਵੀ ਸਾਥੀ ਸ਼ੇਰ ਸਿੰਘ ਸਮੇਤ ਭਾਰੀ ਗਿਣਤੀ ਦੇ ਵਿੱਚ ਸਾਡੇ ਵਰਕਰ ਜਿਹੜੇ ਆ ਅੱਜ ਪੰਘਾਲੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ ਅੱਜ ਅਸੀਂ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਹੈ ਕਿ ਸਾਰੇ ਭਾਰਤ ਦੇ ਵਿੱਚ ਹਰਿਆਣੇ ਦੀ ਜਾਬਰ ਸਰਕਾਰ ਹੈ ਤੇ ਕੇਂਦਰ ਦੀ ਬੀਜੇਪੀ ਜਿਹੜੀ ਜਾਬਰ ਸਰਕਾਰ ਜਿਹਨਾਂ ਨੇ 13 14 ਤੇ 21 ਫਰਵਰੀ 2024 ਨੂੰ ਜਦੋਂ ਅਸੀਂ ਦਿੱਲੀ ਵੱਲ ਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜਾ ਰਹੇ ਸੀ ਸਾਰੇ ਭਾਰਤ ਦੇ ਵਿੱਚੋਂ ਕਿਸਾਨ ਤੇ ਮਜ਼ਦੂਰ ਇਕੱਤਰ ਹੋ ਕੇ ਤਾਂ ਇਹਨਾਂ ਸਰਕਾਰਾਂ ਨੇ ਜਿਹੜਾ ਸੀ ਉਹ ਜ਼ਬਰ ਕੀਤਾ ਸਾਡੇ ਉੱਤੇ ਸਾਡੇ ਉੱਤੇ ਅਥੂ ਗੈਸ ਦੇ ਗੋਲੇ ਮਾਰੇ लाठी चार्ज ਕੀਤਾ ਗੋਲੀਆਂ ਚਲਾਈਆਂ ਸਾਡਾ ਪੁੱਤ ਸ਼ੋਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕੀਤਾ ਪ੍ਰਿਤਪਾਲ ਸਿੰਘ ਨਵਾਂ گاؤں ਜਿਹਨੂੰ ਬੋਰੀ ਦੇ ਵਿੱਚ ਪਾ ਕੇ ਮਾਰਿਆ ਉਹਦਾ ਜਵਾੜਾ ਵੀ ਤੋੜਿਆ ਸਾਡੇ 450 ਦੇ ਕਰੀਬ ਜਿਹੜੇ ਕਿਸਾਨ ਹੈ ਉਹ ਫੱਟੜ ਹੋ ਗਏ 6 ਕਿਸਾਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ 25 ਤੋਂ 26 ਕਿਸਾਨ ਜਿਹੜੇ ਅੱਜ ਤੱਕ ਉੱਥੇ ਸ਼ਹੀਦ ਹੋ ਗਏ ਜਦੋਂ ਕਿ ਅਸੀਂ ਇੱਕ ਲੋਕਤੰਤ੍ਰਿਕ ਦੇਸ਼ ਦੇ ਵਿੱਚ ਰਹਿ ਰਹੇ ਹਾਂ ਲੋਕਤੰਤ੍ਰਿਕ ਦੇਸ਼ ਦੇ ਵਿੱਚ ਰਹਿੰਦੇ ਹਾਂ ਸਾਨੂੰ ਆਪਣੇ ਦੇਸ਼ ਦੀ ਰਾਜਧਾਨੀ ਵੱਲ ਜਾਣ ਦਾ ਪੂਰਾ ਅਧਿਕਾਰ ਹੈ ਪਰ ਹਰਿਆਣੇ ਦੀ ਜਿਹੜੀ ਜ਼ਾਬਰ ਸਰਕਾਰ ਹੈ ਇਹਨੇ ਸੜਕ ਦੇ ਵਿੱਚ ਬੈਰੀਗੇਟ ਲਾ ਕੇ ਜਿਹੜਾ ਉਹ ਸਾਨੂੰ ਰੋਕਿਆ ਸੀ ਤੇ ਆਹ ਜਿਹੜੇ ਪੁਲਿਸ ਦੇ ਅਫਸਰ ਹੈ ਜਿਹੜੇ ਤੁਸੀਂ ਫੋਟੋ ਦੇਖ ਰਹੇ ਹੋ ਪੁਤਲੇ ਦੇ ਉੱਤੇ ਇਹਨਾਂ ਅਤਿਆਚਾਰੀ ਅਫਸਰਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਸਾਡੇ ਉੱਤੇ ਸੋ ਹਰਿਆਣਾ ਸਰਕਾਰ ਨੇ ਡਿਮਾਂਡ ਰੱਖੀ ਹੈ ਰਾਸ਼ਟਰਪਤੀ ਕੋਲ ਕਿ ਇਹਨਾਂ ਨੂੰ ਸਨਮਾਨਤ ਕੀਤਾ ਜਾਏ ਦੇਖੋ ਆਜ਼ਾਦ ਭਾਰਤ ਦੇ ਵਿੱਚ ਇਹ ਜਰਨਲ ਡਾਇਰ ਵਰਗੀ ਨੀਤੀ ਹੈ ਮੋਦੀ ਦੀ ਜਿਸ ਤਰ੍ਹਾਂ ਜਰਨਲ ਡਾਇਰ ਨੇ ਜਲਿਆਂਵਾਲੇ ਬਾਗ ਦੇ ਉੱਤੇ ਗੋਲੀ ਚਲਾਉਣ ਵਾਲੇ ਅਪਰਾਧੀਆਂ ਨੂੰ ਜਿਹੜਾ ਅਤਿਆਚਾਰੀਆਂ ਨੂੰ ਜਿਹੜਾ ਸਨਮਾਨਤ ਕੀਤਾ ਸੀ ਜਾਂ ਜਰਨਲ ਡਾਇਰ ਨੂੰ ਸਨਮਾਨਤ ਕੀਤਾ ਗਿਆ ਸੀ ਸੋ ਇਸੇ ਤਰ੍ਹਾਂ ਹੀ ਨਰਿੰਦਰ ਮੋਦੀ ਇਹਨਾਂ ਅਤਿਆਚਾਰੀ ਅਫਸਰਾਂ ਨੂੰ ਜਿਹੜਾ ਸਨਮਾਨਤ ਭਾਜਪਾ ਜਿਹੜਾ ਕਰਨ ਦੀ ਗੱਲ ਕਰਦੀ ਹੈ ਸੋ ਇਹ ਉਹ ਡਿਕਟੇਟਰ ਸਰਕਾਰ ਹੈ ਉਹ ਤਾਨਾਸ਼ਾਹ ਸਰਕਾਰ ਹੈ ਜਿਹੜੀ ਲੋਕਾਂ ਦੀਆਂ ਵੋਟਾਂ ਲੈ ਕੇ ਲੋਕਾਂ ਦੇ ਉੱਤੇ ਅਤਿਆਚਾਰ ਕਰਨਾ ਚਾਹੁੰਦੀ ਹੈ ਇਸ ਕਰਕੇ ਅੱਜ ਕਿਸਾਨ ਮੋਰਚਾ ਜਿਹੜਾ ਸਾਰੇ ਭਾਰਤ ਦੇ ਵਿੱਚ ਇਹਨਾਂ ਅਤਿਆਚਾਰੀਆਂ ਦਾ ਜਿਹੜਾ ਉਹ ਪੁਤਲਾ ਫੂਕ ਰਿਹਾ ਆ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮਕੇਰੀਆਂ ਦੇ ਕਸਬਾ ਨਵਾਂ ਪੰਘਾਲਾ ਅੱਡੇ ਦੇ ਵਿੱਚ ਜਿਹੜਾ ਆ ਉਹ ਇਸ ਮਤਲਬ ਜਿਹੜਾ ਹੁਣ ਜਾ ਜਾ ਕੇ ਤੇ ਉੱਥੇ ਇਹਨਾਂ ਦਾ ਪੁਤਲਾ ਫੂਕਾਂਗੇ ਤੇ ਸਾਡਾ ਸੰਘਰਸ਼ ਉਦੋਂ ਤੱਕ ਚੱਲਦਾ ਰਹੇਗਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਦੋਂ ਤੱਕ ਸਾਡੀਆਂ ਜਿਹੜੀਆਂ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆ ਉਹ ਲਾਗੂ ਨਹੀਂ ਕਰ ਦਿੰਦਾ ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਇਹ ਚਾਹੁੰਦੇ ਆ ਜਿਹੜੀਆਂ ਕਿਸਾਨ ਮੋਰਟਿਆਂ ਨੇ ਦਿੱਲੀ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਹੀਆਂ ਉਹ ਮੰਗਾਂ ਨੂੰ ਲਾਗੂ ਉਹ ਕਰੇ ਉਹ ਜੇ ਨਹੀਂ ਕਰਦਾ ਤੇ ਸਾਡਾ ਸੰਘਰਸ਼ ਜਿੰਨੇ ਜਿ ਕੋ ਮੰਗਾਂ ਨਹੀਂ ਮਨਉਂਦੀਆਂ ਜਿੰਨੀਆਂ ਵੀ ਮੰਗਾਂ ਹੈਗੀਆਂ ਮੈਂ ਬਖਤਾ ਚ ਨਹੀਂ ਆਣਾ ਚਾਹੁੰਦਾ ਤੇ ਸਾਰੇ মিডিਆ ਵਾਲਿਆਂ ਨੂੰ ਵੀ ਪਤਾ ਸਾਰੇ ਸਾਡੇ ਕਿਸਾਨ ਭਈਆਂ ਨੂੰ ਵੀ ਪਤਾ ਸਾਰੇ ਲੋਕਾਂ ਨੂੰ ਪਤਾ ਵੀ ਆ ਜਿਹੜਾ ਦੋ ਸਾਹ ਸਿੰਘ ਚਲਿਆ ਉਹ ਸਾਡੇ ਸਾਹ ਸਿੰਘ ਉਹਨਾਂ ਹੀ ਕੱਲ ਜਾਰੀ ਹੋਏਗਾ ਜਿਹੜੀਆਂ ਮੰਗਾ ਮੰਨੀਆਂ ਗਿਆ ਨਾਂ ਮੰਨੀਆਂ ਗਿਆ ਉਹ ਅਸੀਂ ਇਹ ਜਿਹੜਾ ਮੋਦੀ ਹੈ ਇਹ ਕਹਿੰਦਾ ਮੈਂ ਸਭ ਦਾ ਸਾਥ ਸਭ ਦਾ ਵਿਕਾਸ ਇਹ ਉਹਨਾਂ ਲੋਕਾਂ ਵਿੱਚੋਂ ਆ ਜਿਨ੍ਹਾਂ ਨੇ ਦੇਖੀ ਆਜ਼ਾਦੀ ਦੇ ਘੁਲਾਟੀਆਂ ਨੂੰ ਵੀ ਅਜੇ ਤੱਕ ਸਨਮਾਨ ਨਹੀਂ ਕੀਤਾ ਇਹ ਕਿਹਨੂੰ ਸਨਮਾਨ ਕਰਦਾ ਜਿਹੜੇ ਮਾਫੀ ਮੰਗ ਕੇ ਆ ਗਏ ਹੈਗੇ ਉਹਨਾਂ ਦੀ ਫੋਟੋ ਲਾਉਂਦਾ ਉਹ ਹਵਾ ਦਾ ਜਿਹੜੇ ਮਾਫੀ ਮੰਗ ਕੇ ਆਏ ਉਹਨਾਂ ਦੀ ਉਹ ਉਹ ਦੇਸ਼ ਭਗਤ ਉਹਨੂੰ ਮਿਹਨਜੀ ਫੋਟੋ ਲਾਓ ਭਖੇਂਜੀ ਫੋਟੋ ਲਾਓ ਸਰਪੇਰੀ ਫੋਟੋ ਲਾਓ ਉਹ ਗੱਦੀ ਦੇ ਬਾਬਿਆਂ ਦੀ ਫੋਟੋ ਲਾਓ ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਲੋਕਾਂ ਬਾਹਰ ਤੇ ਬਾਗੀਆਂ ਦੇ ਬਾਹਰ ਤੇ ਹਿੰਦੁਸਤਾਨ ਬਾਹਰ ਅਹੀਂ ਇਹ ਕਹਿਣਾ ਚਾਹੁੰਦੇ ਆ ਹੱਡੀਆਂ ਮੰਗਾਂ ਜਿਗਰ ਨਹੀਂ ਮੰਨਿਆ ਜਾਂਦੀਆਂ ਉਹਨਾਂ ਦੀ ਜਿਆਦੀ ਰਹੇ